ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸੰਗਰੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਤਸਵੀਰਾਂ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਦਿੰਨੇ ਆ ਇਸ ਵਕਤ ਅਸੀਂ ਲੁਧਿਆਣਾ ਫਿਰੋਜ਼ਪੁਰ ਰੋਡ ਹਾਈਵੇ ਤੇ ਮੌਜੂਦ ਹੈਗੇ ਆ ਤਾਂ ਇੱਥੇ ਵੀ ਸੰਗਰੀ ਧੁੰਦ ਦਾ ਕਹਿਰ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ ਵਾ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਅਲਰਟ ਜਿਹੜਾ ਵਾ ਜਾਰੀ ਕਰ ਦਿੱਤਾ ਗਿਆ ਸੀ ਅੱਜ ਜਿਹੜਾ ਵਾ ਮੌਸਮ ਵਿਭਾਗ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਵਾ ਮੌਸਮ ਵਿਭਾਗ ਨੇ ਕਿਹਾ ਸੀ ਕਿ ਕਈ ਥਾਵਾਂ ਤੇ ਸੰਗਰੀ ਧੁੰਦ ਜਿਹੜੀ ਆ ਪੈ ਸਕਦੀ ਆ ਤਾਂ ਇਹ ਸੰਗਰੀ ਧੁੰਦ ਦਾ ਕਹਿਰ ਜਿਹੜਾ ਵਾ ਕਈ ਥਾਵਾਂ ਤੇ ਦੇਖਣ ਨੂੰ ਜਿਹੜੀ ਆ ਉਹ ਵੀ ਨਜ਼ਰ ਆ ਰਹੀ ਆ ਤਾਂ ਮੌਸਮ ਭਾਗ ਵੱਲੋਂ ਖਾਸ ਤੌਰ ਤੇ ਅਡਵਾਈਜ਼ਰੀ ਜਾਰੀ ਕੀਤੀ ਗਈ ਹੈ ਇਸ ਦੇ ਨਾਲ ਨਾਲ ਹੈਲਥ ਵਿਭਾਗ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਨੇ ਉਸ ਦੇ ਨਾਲ ਨਾਲ ਪੰਜਾਬ ਪੁਲਿਸ ਟ੍ਰੈਫਿਕ ਪੁਲਿਸ ਵੱਲੋਂ ਵੀ ਕੁਝ ਹਦਾਇਤਾਂ ਜਿਹੜੀਆਂ ਵਾ ਜਾਰੀ ਕੀਤੀਆਂ ਨੇ ਅਗਰ ਤੁਸੀਂ ਇਸ ਧੁੰਦ ਦੇ ਵਿੱਚ ਸਫਰ ਕਰ ਰਹੇ ਹੋ ਤਾਂ ਟ੍ਰੈਫਿਕ ਪੁਲਿਸ ਦੀ ਜੋ ਹਦਾਇਤਾਂ ਨੇ ਜੇਕਰ ਤੁਸੀਂ ਸੰਗਨੀ ਧੁੰਦ ਦੇ ਵਿੱਚ ਸਫਰ ਕਰ ਰਹੇ ਹੋ ਸਵੇਰੇ ਅਤੇ ਰਾਤ ਨੂੰ ਸਫਰ ਕਰ ਰਹੇ ਹੋ ਤਾਂ ਕੋਈ ਖਾਸ ਹੈਗਾ ਬਤਾਈ ਤੁਸੀਂ ਘਰ ਦੇ ਵਿੱਚੋਂ ਬਾਹਰ ਨਿਕਲੋ ਨਾ ਟਰੈਵਲਿੰਗ ਜਿਹੜੀ ਆ ਤੁਸੀਂ ਨਾ ਕਰੋ ਕਿਉਂਕਿ ਇਸ ਧੁੰਦ ਦੇ ਵਿੱਚ ਬਹੁਤ ਸਾਰੇ ਹਾਦਸੇ ਜਿਹੜੇ ਆ ਦੇਖਣ ਰਨੇ ਆਪਣੀ ਕਾਰਾਂ ਦੀਆਂ ਲਾਈਟਾਂ ਜਿਹੜੀਆਂ ਵਾ ਓਨ ਰੱਖੋ ਪਾਰਕਿੰਗ ਲਾਈਟ ਓਨ ਰੱਖੋ ਰਿਫਲੈਕਟਰ ਜਿਹੜੇ ਨੇ ਗੱਡੀਆਂ ਨੂੰ ਲਗਾ ਕੇ ਰੱਖੋ ਖਾਸ ਕਰ ਜੋ ਮਾਲ ਮਾਲਵਾਹਕ ਗੱਡੀਆਂ ਹੁੰਦੀਆਂ ਨੇ ਜਿੰਨਾਂ ਤੇ ਟੋਆ ਟੋਈ ਹੁੰਦੀ ਆ ਤਾਂ ਉਹਨਾਂ ਤੇ ਰਿਫਲੈਕਟਰ ਜਿਹੜੇ ਨੇ ਲੱਗੇ ਹੋਣੇ ਜ਼ਰੂਰੀ ਨੇ ਤਾਂ ਇਸ ਤਰ੍ਹਾਂ ਦੀ ਐਡਵਾਈਸਰੀ ਜਿਹੜੀ ਆ ਜਾਰੀ ਕੀਤੀ ਗਈ ਹੈ ਆਪਣੀ ਗੱਡੀਆਂ ਤੇ ਰਿਫਲੈਕਟਰ ਜਰੂਰ ਲਗਾ ਕੇ ਰੱਖੋ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਸਾ ਨਾ ਹੋ ਜਾ ਕਿਉਂਕਿ ਰਿਫਲੈਕਟਰ ਹੀ ਤੁਹਾਨੂੰ ਜਿਹੜੇ ਨੇ ਬਚਾ ਸਕਦੇ ਨੇ ਗੱਡੀਆਂ ਦੀ ਲਾਈਟਾਂ ਔਨ ਰੱਖੋ ਤੁਸੀਂ ਟੂ ਵੀਲਰ ਤੇ ਸਫਰ ਕਰ ਰਹੇ ਹੋ ਤਾਂ ਆਪਣੇ ਚਿਹਰੇ ਜਿਹੜੇ ਨੇ ਕਵਰ ਰੱਖੋ ਆਪਣੀ ਬੋਡੀ ਪੂਰੀ ਤਰ੍ਹਾਂ ਕਵਰ ਰੱਖੋ ਤਾਂ ਕਿ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਨੁਕਸਾਨ ਜਿਹੜਾ ਵਾ ਨਾ ਹੋਵੇ ਇਸ ਦੇ ਨਾਲ ਨਾਲ ਜੋ ਹੈਲਥ アドਵਾਈਸਰੀ ਜਾਰੀ ਹੋਈ ਹੈ ਉਹਦੇ ਚ ਵੀ ਇਹ ਖਾਸ ਕਿਹਾ ਗਿਆ ਕਿ ਬੱਚੇ ਅਤੇ ਬਜ਼ੁਰਗ ਖਾਸ ਇਸ ਧੁੰਦ ਦੇ ਵਿੱਚ ਧਿਆਨ ਰੱਖਣ ਅਗਰ ਤੁਸੀਂ ਸਵੇਰ ਦੀ ਅਤੇ ਸ਼ਾਮ ਦੀ ਸੈਰ ਕਰਦੇ ਹੋ ਉਹ ਨਾ ਕਰੋ ਕਿਉਂਕਿ ਇਸ ਥਾਂ ਦੇ ਵਿੱਚ ਹਾਰਟ ਦੀ ਜਿਹੜੀ ਆ ਪ੍ਰੋਬਲਮ ਜਿਹੜੀ ਆ ਵੱਧ ਜਾਂਦੀ ਆ ਹਾਰਟ ਦੇ ਪੇਸ਼ੈਂਟ ਬਹੁਤ ਸਾਰੇ ਦੇਖਣ ਨੂੰ ਮਿਲਦੇ ਨੇ ਤਾਂ ਇਸ ਤਰ੍ਹਾਂ ਦੀ ਜੇਕਰ ਤਾਂ ਸਮੱਸਿਆ ਹੈਗੀ ਕੋਈ ਸਰੀਰਕ ਪ੍ਰੋਬਲਮ ਹੈਗੀ ਆ ਜੇਕਰ ਤੁਸੀਂ ਬਿਮਾਰ ਹੈਗੇ ਹੋ ਤਾਂ ਇਸ ਠੰਡ ਦੇ ਵਿੱਚ ਆਪ ਘਰ ਦੇ ਵਿੱਚੋਂ ਬਾਹਰ ਨਿਕਲੋ ਖਾਸ ਕਰ ਬੱਚੇ ਅਤੇ ਬਜ਼ੁਰਗਾਂ ਦਾ ਧਿਆਨ ਜਿਹੜਾ ਵੈ ਠੰਡ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈਗਾ ਵਾ ਇਸ ਤੋਂ ਇਲਾਵਾ ਜੋ ਮੌਸਮ ਵਿਭਾਗ ਵੱਲੋਂ ਵੀ ਖਾਸ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਕੋਈ ਜ਼ਰੂਰੀ ਕੰਮ ਆਪਣੇ ਘਰ ਦੇ ਵਿੱਚੋਂ ਤਾਂ ਹੀ ਬਾਹਰ ਨਿਕਲੋ ਜੇ ਸਫ਼ਰ ਕਰ ਰਹੇ ਹੋ ਟਰੈਵਲਿੰਗ ਕਰ ਰਹੇ ਹੋ ਤਾਂ ਜ਼ਰੂਰੀ ਕੰਮ ਆ ਤਾਂ ਹੀ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲੋ ਨਹੀਂ ਤਾਂ ਇਸ ਧੁੰਦ ਦੇ ਵਿੱਚ ਕਿਤੇ ਵੀ ਨਾ ਜਾਓ ਕਿਉਂਕਿ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਵਾ ਉਹ ਆ ਜਾਂਦੀਆਂ ਨੇ ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਫਿਰੋਜ਼ਪੁਰ ਰੋਡ ਹਾਈਵੇ ਤੋਂ ਦਿਖਾ ਰਹੇ ਹਾਂ ਜਿੱਥੇ ਸੰਗਨੀ ਧੁੰਦ ਦਾ ਕਹਿਰ ਜਿਹੜਾ ਵਾ ਲੁਧਿਆਣਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਵਾ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਵਾ yellow alert ਹੈ ਇਸ ਵਕਤ 5 ਅਤੇ 6 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਹੈ ਮੌਸਮ ਭਾਗ ਵੱਲੋਂ ਕੀਤੀ ਗਈ ਹੈ ਭਵਿੱਖਬਾਣੀ ਕੀਤੀ ਗਈ ਹੈ ਕਿ 5 ਅਤੇ 6 ਤਰੀਕ ਨੂੰ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀ ਪੈ ਸਕਦਾ ਵਾ ਪਰ ਇਸ ਠੰਡ ਦੇ ਕਾਰਨ ਬਹੁਤ ਸਾਰੀਆਂ ਸਮੱਸਿਆ ਆ ਰਹੀਆਂ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਨੇ ਇਹ ਠੰਡ ਜਿਹੜੀ ਆ ਹੁਣ ਲਗਾਤਾਰ ਵਧਦੀ ਜਾ ਰਹੀ ਆ ਲੋਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣਾ ਬਚਾਅ ਕਰ ਰਹੇ ਨੇ ਆਪਣੇ ਚਿਹਰੇ ਜਿਹੜੇ ਨੇ ਉਹਨਾਂ ਨੇ ਕਵਰ ਕੀਤੇ ਹੋਏ ਨੇ ਆਪਣੀ ਪੂਰੀ ਬੋਡੀ ਜਿਹੜੀ ਆ ਜੋ ਟੂਲਰ ਦਾ ਸਫਰ ਕਰ ਰਿਹਾ ਉਹ ਪੂਰਾ ਕਵਰ ਕਰਕੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਿਆ ਵਾ ਤਾਂ ਇਹ ਖਾਸ ਗੱਲਾਂ ਦਾ ਤੁਸੀਂ ਵੀ ਧਿਆਨ ਰੱਖਿਓ ਕਿਉਂਕਿ ਤੋਂ ਜਿਹੜੀ ਆ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਜਿਸ ਕਰਕੇ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਵਾ ਕਰਨਾ ਪੈ ਰਿਹਾ ਵਾ ਤਾਂ ਮੌਸਮ ਅਤੇ ਹੈਲਥ ਵਿਭਾਗ ਨੇ ਅਤੇ ਟ੍ਰੈਫਿਕ ਪੁਲਿਸ ਅਤੇ ਪੰਜਾਬ ਪੁਲਿਸ ਵੱਲੋਂ ਕੁਝ ਖਾਸ ਜਿਹੜੀਆਂ ਐਡਵਾਈਸਾਂ ਜਿਹੜੀਆਂ ਵਾ ਜਾਰੀ ਕੀਤੀਆਂ ਗਈਆਂ ਤਾਂ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਤਾਂਕਿ ਤੁਸੀਂ ਇਸ ਮੌਸਮ ਦੇ ਵਿੱਚ ਆਪਣਾ ਬਚਾਅ ਕਰ ਸਕਿਓ ਤਾਂ ਇੱਕ ਵਾਰ ਫੇਰ ਦੱਸ ਦਿੰਨੇ ਆ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਸੰਗਨੀ ਧੁੰਦ ਦਾ ਕਹਿਰ ਇਸ ਵਕਤ ਦੇਖਣ ਨੂੰ ਮੇਰੇ ਕੱਲ ਰਾਤ ਤੋਂ ਹੀ ਕਈ ਥਾਵਾਂ ਤੇ ਧੁੰਦ ਜਿਹੜੀ ਆ ਚਿੱਟੀ ਚਾਦਰ ਵੇਸ਼ ਕੀਤੀ ਸੀਗੀ ਜਿਸ ਕਰਕੇ ਵਿਜ਼ਿਬਿਲਟੀ ਜਿਹੜੀ ਆ ਜ਼ੀਰੋ ਹੋ ਗਈ ਸੀ ਇਸ ਵਕਤ ਵੀ ਵਿਜ਼ਿਬਿਲਟੀ ਜਿਹੜੀ ਨਾ ਮਾਤਰਾ ਸੂਸੀ ਸਫਰ ਕਰ ਰਹੇ ਹੋ ਤਾਂ ਪਾਰਕਿੰਗ ਲਾਈਟ ਓਨ ਰੱਖੋ ਇੱਕ ਦੂਸਰੇ ਤੋਂ ਦੂਰੀ ਬਣਾ ਕੇ ਰੱਖੋ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਸਾ ਨਾ ਹੋਵੇ ਹੈਲਥ ਮੈਕਮੇ ਵੱਲੋਂ ਜੋ ਡਵਾਈਸਰੀ ਜਾਰੀ ਕੀਤੀ ਗਈ ਹੈ ਬੱਚੇ ਤੇ ਬਜ਼ੁਰਗ ਖਾਸ ਧਿਆਨ ਰੱਖਣਾ ਕਰ ਤੁਸੀਂ ਬਿਮਾਰ ਹੋ ਤਾਂ ਘਰ ਦੇ ਵਿੱਚੋਂ ਬਾਹਰ ਨਾ ਨਿਕਲੋ ਸਵੇਰ ਅਤੇ ਸ਼ਾਮ ਦੀ ਸੈਰ ਜਿਹੜੀ ਆ ਅਵੋਇਡ ਕਰੋ ਇਸ ਤੋਂ ਇਲਾਵਾ ਮੌਸਮ ਵਿਭਾਗ ਦੀ ਜੋ ਚੇਤਾਵਨੀ ਆ ਅੱਜ yellow alert ਜਾਰੀ ਕੀਤਾ ਗਿਆ ਵਾ ਇਸ ਦੇ ਨਾਲ ਨਾਲ 5 ਅਤੇ 6 ਨੂੰ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੀ ਜਿਹੜੀ ਆ ਸੰਭਾਵਨਾ ਵੀ ਹੈਗੀ ਆ ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ